ਇਹ ਜੀ 15ਵੀਂ ਪੌੜੀ ਦੀ ਪੰਜਵੀਂ ਪੰਕਤੀ ਹੈ। ਇਹ ਆਖਰਲੀ ਵਾਰ ਆਇਆ ਹੈ ਜੀ, ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੇ ਮਨ ਕੋਏ ਜੀ। ਇਹ ਫਿਰ ਉਸ ਨੂੰ ਗਾ ਕੇ ਪੜ੍ਹ ਸਕਦੇ ਹਾਂ ਜੀ। ਐਸਾ ਨਾਮ ਨਿਰੰਜਨ ਹੋਏ। ਇਸ ਦੇ ਅਰਥ ਤੁਹਾਨੂੰ ਹੁਣ ਪਤਾ ਲੱਗ ਹੀ ਗਏ ਹੋਣਗੇ, ਸਮਝ ਆ ਗਏ ਹੋਣਗੇ। ਐਸਾ ਨਾਮ ਨਿਰੰਜਨ ਹੋਏ, ਕੰਡੀਸ਼ਨ ਕੀ ਆ? ਜੇ ਕੋ ਭਾਵ ਜੇਕਰ, ਮਨ ਮੰਨ ਕੇ, ਜਾਣੇ ਮਨ ਕੋਏ, ਆਪਣੇ ਮਨ ਅੰਦਰ ਜੇ ਕੋਈ ਮਨੁੱਖ ਆਪਣੇ ਮਨ ਦੇ ਅੰਦਰ, ਆਪਣੀ ਸੁਰਤ ਦੇ ਅੰਦਰ ਮੰਨ ਕੇ, ਸਮਝ ਕੇ ਕਹਿ ਦੇਵੇ ਕਿ ਆਪਣੇ ਆਪ ਨੂੰ ਉਸ ਪ੍ਰਭੂ ਪਰਮਾਤਮਾ ਅੱਗੇ ਸਮਰਪਿਤ ਕਰਕੇ, ਆਪਣੀ ਮੱਤ ਉਸ ਦੇ ਅੱਗੇ ਦੇ ਕੇ, ਜਦੋਂ ਆਪਾਂ ਗੁਰਦੁਆਰੇ ਜਾਂਦੇ ਹਾਂ ਨਾ ਜੀ, ਮੱਥਾ ਟੇਕਦੇ ਹਾਂ ਨਾ, ਤਾਂ ਜਿਹੜਾ ਆਪਣਾ ਮਸਤਕ ਹੁੰਦਾ, ਜਿਹਨੂੰ ਮੱਥਾ ਕਹਿ ਦਿੰਦੇ ਹਾਂ, ਜਿੱਥੇ ਦਿਮਾਗ ਆ ਸਾਡਾ, ਜਿੱਥੇ ਮਨ ਹੈ, ਅਸੀਂ ਉਹ ਧਰਤੀ 'ਤੇ ਲਾਉਂਦੇ ਹਾਂ ਗੁਰੂ ਮਹਾਰਾਜ ਅੱਗੇ। ਭਾਵ ਉਸ ਦਾ ਇਹੀ ਹੈ ਜੀ ਕਿ ਮੈਂ ਆਪਣੀ ਜਿਹੜੀ ਮੱਤ ਆ ਨਾ, ਜਿਹੜੀਆਂ ਆਪਣੀਆਂ ਚਲਾਕੀਆਂ ਗਾ, ਇਹ ਗੁਰੂ ਸਾਹਿਬਾਨ ਤੁਹਾਡੇ ਚਰਨਾਂ ਦੇ ਵਿੱਚ ਰੱਖ ਰਿਹਾ, ਤੁਹਾਡੇ ਚਰਨਾਂ ਦੇ ਵਿੱਚ ਆਪਣੀ ਮੱਤ ਰੱਖ ਰਿਹਾ। ਮੈਂ ਨਿਮਾਣਾ ਗਾ, ਮੈਨੂੰ ਕੋਈ ਮੱਤ ਨਹੀਂ ਹੈ, ਮੈਨੂੰ ਕੋਈ ਅਕਲ ਨਹੀਂ ਹੈ, ਅਤੇ ਤੁਸੀਂ ਮੈਨੂੰ ਮੱਤ ਦਿਓ, ਤੁਸੀਂ ਮੈਨੂੰ ਸਿੱਧੇ ਰਾਹ ਪਾਓ, ਮੈਂ ਤੁਹਾਡੀ ਗੱਲ ਮੰਨਣ ਨੂੰ ਤਿਆਰ ਹਾਂ ਜੀ। ਅਤੇ ਹੁਣ ਕੋਸ਼ਿਸ਼ ਇਹ ਕਰਨੀ ਹੈ ਵੀ ਜਦੋਂ ਵੀ ਆਪਾਂ ਗੁਰਦੁਆਰੇ ਜਾਂਦੇ ਹਾਂ ਜੀ, ਜਿੰਨੀ ਵਾਰ ਵੀ ਤੁਸੀਂ ਮੱਥਾ ਟੇਕੋ ਨਾ, ਤੇ ਮਨ ਦੇ ਵਿੱਚ ਇਹ ਗੱਲ ਜ਼ਰੂਰ ਲੈ ਕੇ ਆਇਓ ਕਿ ਗੁਰੂ ਸਾਹਿਬਾਨ ਜੀ, ਮੈਂ ਨਿਮਾਣਾ, ਮੈਂ ਕੋਝਾ, ਮੈਂ ਪਾਪੀ ਹਾਂ, ਤੁਸੀਂ ਬਖਸ਼ਣਹਾਰ ਹੋ। ਮੇਰੀ ਜਿਹੜੀ ਮੱਤ ਹੈ ਨਾ ਜੀ, ਇਹ ਮੈਂ ਤੁਹਾਡੇ ਚਰਨਾਂ 'ਚ ਲਾਉਂਦਾ, ਮੈਂ ਆਪਣਾ ਸਿਰ ਤੁਹਾਨੂੰ ਭੇਂਟ ਕਰਦਾ, ਠੀਕ ਹੈ ਜੀ, ਅਤੇ ਸੋਝੀ ਆਪਣੀ ਮੈਨੂੰ ਦਿਓ। ਉਹ ਗੱਲ ਹੈ ਜੀ, ਐਸਾ ਨਾਮ ਨਿਰੰਜਨ ਹੋਏ, ਠੀਕ ਹੈ ਜੀ। ਦੋ ਅਰਥ ਨਿਕਲਦੇ ਨੇ, ਇੱਕ ਅਧਿਆਤਮਿਕ ਰੂਹਾਨੀਅਤ ਸ਼ਬਦ ਹੈ ਜੀ। ਫਿਰ ਤੁਹਾਨੂੰ ਗੱਲ ਕਰਦੀ ਹੈ ਕਿ ਹਰ ਪੰਕਤੀ ਦੇ ਬੜੇ ਡੂੰਘੇ ਅਰਥ ਨੇ ਜੀ, ਅਨੇਕਾਂ ਅਰਥ ਨੇ, ਜਿਸ ਦੇ ਨਾਲ ਤੁਹਾਡਾ ਜਿਹੜਾ ਮਨ ਹੈ ਪ੍ਰਭੂ ਪਰਮਾਤਮਾ ਦੇ ਨਾਲ ਪਸੀਜ ਜਾਵੇ, ਉਸ ਦੇ ਨਾਲ ਪ੍ਰੇਮ ਵਿੱਚ ਆ ਜਾਵੇ, ਪਿਆਰ ਪੈ ਜਾਵੇ, ਉਹ ਅਰਥ ਤੁਸੀਂ ਕਰੋ ਜੀ, ਜਿਸ ਦੇ ਨਾਲ ਤੁਹਾਡੀ ਪ੍ਰੀਤ ਡੂੰਘੀ ਹੋ ਜਾਵੇ, ਜਿਸ ਦੇ ਨਾਲ ਉਸ ਪਰਮਾਤਮਾ ਦੇ ਗੁਣਾਂ ਬਾਰੇ ਪਤਾ ਲੱਗ ਜਾਵੇ। ਜੇ ਕੋਈ ਮਨੁੱਖ ਇਹ ਕਹਿੰਦਾ ਹੈ ਨਾ ਕਿ ਪਰਮਾਤਮਾ ਤੁਹਾਡੇ ਅੰਦਰ ਪ੍ਰਗਟ ਨਹੀਂ ਹੋ ਸਕਦਾ, ਤਾਂ ਉਸ ਮਨੁੱਖ ਨੇ ਕਦੇ ਜਪੁ ਜੀ ਸਾਹਿਬ ਨੂੰ ਸਮਝਿਆ ਨਹੀਂ, ਪੜ੍ਹਿਆ ਨਹੀਂ। ਅਤੇ ਦੂਜੀ ਗੱਲ ਇਹ ਹੈ ਜੀ, ਉਹ ਪਰਮਾਤਮਾ ਦੀਆਂ, ਉਸ ਨਿਰੰਜਣ ਦੀਆਂ ਜਿਹੜੀਆਂ ਸ਼ਕਤੀਆਂ ਨੇ ਜਾਂ ਉਸ ਤਾਕਤ ਆ, ਉਹਨੂੰ ਲਿਮਿਟ ਜਾਂ ਸੀਮਾ ਵਿੱਚ ਕਰਨ ਦੀ ਕੋਸ਼ਿਸ਼ ਕਰਦਾ। ਨਿਰੰਜਣ ਹੈ ਜੀ, ਉਸਦੇ ਗੁਣਾਂ ਦਾ ਨਹੀਂ ਪਤਾ, ਉਸਦੀ ਤਾਕਤ ਦਾ ਨਹੀਂ ਪਤਾ, ਉਹ ਜੋ ਚਾਹਵੇ ਉਹ ਕਰ ਸਕਦਾ ਹੈ ਜੀ, ਠੀਕ ਹੈ ਜੀ। ਬਿਨ ਕਹਿੰਦੇ ਨੇ ਜੇ ਪਰਮਾਤਮਾ ਚਾਹੇ ਬਿਨ ਸਾਸ ਤੇ ਰੱਖੇ, ਬਿਨ ਸਾਸਤੇ ਰਾਖੇ ਜੀ। ਇਹ ਪਰਮਾਤਮਾ ਸਭ ਕੁਝ ਕਰਨ ਦੇ ਸਮਰੱਥ ਹੈ ਜੀ। ਗੱਲ ਹੈ ਜੀ ਮੰਨਣ ਦੀ, ਜੇ ਕੋ ਮਨ ਜਾਣੇ ਮਨ ਕੋਏ। ਆਓ ਅਗਲੀ ਪੰਕਤੀ ਵਿੱਚ ਦੇਖਦੇ ਹਾਂ ਜੀ ਗੁਰੂ ਮਹਾਰਾਜ ਸਾਨੂੰ ਕੀ ਉਪਦੇਸ਼ ਕਰਦੇ ਨੇ।